ਤੇਰੀ ਮੰਮੀ ਕਿੱਥੇ ਸੀ?
ਉਹ ਵੇਖੋ ਸਾਹਮਣੇ ਅੰਦਰ ਬੈਠੇ। ਨਹੀਂ, ਨਹੀਂ ਫੜਿਆ, ਨਹੀਂ ਫੜਿਆ, ਨਹੀਂ ਫੜਿਆ।
ਆਂਟੀ ਆਏ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ, ਕੀ ਹਾਲ ਆ ਪੁੱਤ?
ਹਾਂਜੀ ਵਧੀਆ, ਬਹਿ ਜਾਓ।
ਬੈਠੇ।
ਪਾਣੀ ਲਿਆਵਾਂ ਆਂਟੀ?
ਹਾਂ, ਨਹੀਂ, ਪਾਣੀ ਦੀ ਨਹੀਂ ਲੋੜ।
ਅੱਛਾ, ਕੀ ਕਰਦੇ ਆਏ ਜੇ?
ਕੁਛ ਵੀ ਨਾ, ਵਿਹਲੇ।
ਠੀਕ ਆ।
ਹਾਂ, ਹੋਰ ਸੁਣਾ ਤੂੰ?
ਮੈਂ ਵੀ ਬਸ ਵਧੀਆ, ਠੀਕ ਆ, ਤੁਹਾਡੇ ਸਾਹਮਣੇ ਹੀ।
ਨਿਆਣੇ ਠੀਕ ਆ?
ਹਾਂ, ਵੇਖੋ ਖੇਡਣ ਡੇ, ਠੀਕ ਆ ਕਿ ਇਹਨਾਂ ਨੇ ਕੀ ਕਰਨਾ, ਇਹਨਾਂ ਦੀ ਸਾਰੀ ਦਿਨ ਖੇਡਾਂ ਹੀ ਨਹੀਂ ਮੁੱਕਦੀਆਂ।
ਨਿਆਣੇ ਜੋ ਹੋਏ।
ਆਹੋ, ਕਦੀ ਇੱਧਰੋਂ ਖੇਡ ਲਾ, ਇੱਧਰੋਂ। ਹਾਂ, ਨਿੱਕੇ ਨੇ ਤੇ ਡਿੱਗ ਕੇ ਮੱਥੇ ਤੇ ਰਗੜ ਵੀ ਲਵਾਈ ਸੀ ਫਤਿਹ ਨੇ।
ਦਵਾਈ ਦਵਾਈ ਆ?
ਉਹ ਇਦਾਂ ਹੀ ਤੇਲ ਤੂਲ ਸਾੜ ਕੇ ਲਾਤਾ ਕਿ ਹਲਦੀ ਵਿੱਚ ਪਾ ਕੇ।
ਤੇ ਟੂਬ ਟਾਪ ਵੀ ਲਾ ਦੇਣੀ ਸੀ ਨਾ।
ਉਹ ਮੈਂ ਕਿਹਾ ਤੇਲ ਨਾਲ ਛੇਤੀ ਫਰਕ ਪੈ ਜਾਂਦਾ, ਨਾਲੇ ਦਾਗ ਦੂਗ ਨਾ ਆਂਟੀ ਰਹਿ ਜਾਊਗਾ।
ਆਹੋ, ਇਹ ਤੇ ਹੈ ਵਾ, ਤੇਲ ਨਾਲ ਛੇਤੀ ਪੈਂਦਾ ਵਾ।
ਫਰਕ ਵਿੱਚ ਹਲਦੀ ਸਾੜ ਲਈ ਨਾ।
ਹਾਂ, ਹਲਦੀ ਸਾੜ ਲੈਣੀ ਸੀ।
ਸਾੜ ਲਈ। ਤੁਸੀਂ ਕੀ ਲਿਆਏ ਜੇ?
ਮੈਂ ਆਹ ਸੂਟ ਲਿਆਈ ਆ ਆਪਣੀ
ਸੂਟ ਲਿਆਏ? ਅੱਛਾ, ਮਨਜੀਤ ਆਈ ਆ?
ਆਈ ਆ। ਵੇਖਾਂ, ਚੰਗੇ ਆ।
ਆਂਟੀ, ਤੁਸੀਂ ਸੂਟ ਮਾੜੇ ਲਿਆਉਣੇ ਸੀ?
ਨਹੀਂ, ਵੇਖ ਲਾ।
ਆਂਟੀ, ਆਹ ਤੇ ਬਹੁਤਾ ਹੀ ਸੋਹਣਾ ਰੰਗ ਹੀ ਉਹ ਕਿਤੇ।
ਅੱਛਾ।
ਆਹੋ।
ਸੋਹਣਾ ਲੱਗਾ?
ਹੋਰ, ਬੜਾ ਸੋਹਣਾ।
ਚੱਲ ਉਹਨੂੰ ਸੋਹਣਾ ਲੱਗੂਗਾ।
ਹਾਂ, ਨਹੀਂ, ਓਦਾਂ ਵੀ ਉਹ ਸੋਹਣੀ ਆ ਨਾ।
ਆਹੋ।
ਸੋਹਣਾ ਲੱਗਣ ਡਿਆ। ਆ ਵੀ ਬੜਾ ਸੋਹਣਾ ਜੀ ਆਂਟੀ।
ਅੱਛਾ।
ਹਾਂ। ਕਿੱਥੋਂ ਲਿਆਂਦੇ ਜੇ?
ਇਹ ਮੈਂ ਕਾਦੀਆਂ ਤੋਂ ਲਿਆਂਦੇ ਆ।
ਕਾਦੀਆਂ ਤੋਂ ਹੀ ਕੱਪੜਾ ਆਂਟੀ ਇਹੋ ਜਿਹਾ ਮਿਲਦਾ ਹਨਾ।
ਆਹੋ, ਨਾਲੇ ਮੈਂ ਕਿਹਾ ਚੱਲ ਪਸੰਦ ਆ ਜੂ ਉਹਦੇ।
ਆ ਕਿੰਨੇ ਕੁ ਦਾ ਆਂਟੀ ਆ?
ਇਹ ਆ ਜਿਹੜਾ ਵਾ, ਇਹ ਤਾਂ ਹੈਗਾ 1500 ਦਾ।
ਹਾਂ।
ਤੇ ਆ 1200 ਦਾ।
ਅੱਛਾ, 1500 ਦਾ। ਵਿਖਾਲ ਤੇ ਉਹਨੂੰ ਪਸੰਦ ਵਾ?
ਪਸੰਦ ਵਾ।
ਅੱਛਾ ਅੱਛਾ, ਮੇਰਾ ਵੀ ਨਾ ਉਹਦਾ ਧਿਆਨ ਜਾ ਸੀ, ਮੈਂ ਕਿਹਾ ਚੱਲ ਮੈਂ ਵੀ ਇਦਾਂ ਦਾ ਸੂਟ ਲਿਆਉਣੀ ਬਾਬਾ। ਆਂਟੀ ਸੋਹਣੇ ਲੱਗਦੇ, ਖਿੜੇ ਖਿੜੇ ਜਿਹੇ ਰੰਗ ਪਾਏ।
ਤੇਰੇ 'ਚ ਤੇ ਉਹਦੇ 'ਚ ਕੋਈ ਫਰਕ ਵਾ?
ਚੱਲ ਫਿਰ ਆਂਟੀ ਮੈਂ ਵੀ ਲੈ ਲੈਣੀ ਆ।
ਆਹੋ, ਇਹੋ ਲੈ ਲਾ, ਉਹਨੂੰ ਹੋਰ ਲਿਆ ਦਾਂਗੇ।
ਆਂਟੀ, 1500 ਦਾ ਆਇਆ ਸੀ ਕਿ ਵੱਧ ਘੱਟ ਕੀਤਾ ਸੀ?
1500 ਦਾ ਹੀ ਆ।
ਅੱਛਾ।
ਹਾਂ।
ਮੈਂ ਸ਼ਾਇਦ ਕਿਸੇ ਵੇਲੇ ਦੁਕਾਨਦਾਰ ਕਹਿ ਵੀ ਦਿੰਦਾ ਇੰਨੇ ਦਾ, ਤੇ ਆਪਾਂ ਵੱਧ ਘੱਟ ਵੀ ਕਰ ਹੀ ਲਈਦਾ।
ਉਹਦਾ ਇੱਕੋ ਮੁੱਲ ਵਾ।
ਚਲ ਕੋਈ ਨਹੀਂ ਆਂਟੀ, ਫਿਰ ਮੈਂ ਤੈਨੂੰ ਪੈਸੇ ਦੇ ਦੂੰਗੀ।
ਪੈਸੇ ਫਿਰ ਮੈਂ ਉਹਨੂੰ ਲਿਆ ਦੂੰਗੀ ਨਾ, ਤੇ ਤੂੰ ਪੈਸੇ ਦੇ ਦੇ ਮੈਨੂੰ ਨਗਦ।
ਆਂਟੀ, ਹੁਣ ਫਿਰ ਇੱਕੋ ਵਾਰੀ ਮੇਰੇ ਕੋਲ ਕਿੱਥੋਂ ਨਿਕਲਣੇ ਜੇ?
ਨਹੀਂ ਤੇ ਅੱਗੇ ਕਮੇਟੀਆਂ ਦੇ ਵੀ ਤੇਰੇ ਵੱਲ ਸੁੱਖ ਬੜੇ ਆ।
ਇਹ ਦੇ ਹੀ ਦੇਣੀਆਂ ਤੇਰੀਆਂ ਕਮੇਟੀਆਂ, ਕਿਹੜਾ ਪਿੰਡ ਛੱਡ ਕੇ ਚਲ ਗਈ ਆ ਮੈਂ?
ਕਮੇਟੀਆਂ ਮੈਂ ਤੇ ਜਰ ਲੂੰ, ਜਿਹੜੇ ਮੈਂਬਰ ਉਹ ਨਹੀਂ ਨਾ ਜਰਦੇ, ਉਹ ਆਂਦੇ ਸਾਨੂੰ ਵੀ ਲਿਆ ਕੇ ਦੇ, ਮੇਲਾ ਆਇਆ ਵਾ।
ਤੇ ਮੇਲੇ ਤੇ ਉਹਨਾਂ ਨੇ ਸਮਾਨ ਕੀ ਕਰਨਾ ਦੱਸ?
ਲੈ ਦੱਸ, ਕੋਈ ਆਂਦੀ ਮੈਂ ਕੁਛ ਲਿਆਉਣਾ, ਕੋਈ ਆਂਦੀ ਕੁਛ ਲਿਆਉਣਾ, ਤੇ ਪੈਸੇ ਦਵੇਂਗੀ ਤੇ ਆਹ ਸੂਟ ਦੇ ਜਿਹੜੇ ਆ ਇਹ ਵੀ ਥੋੜੇ ਬਹੁਤੇ ਦੇ ਦੇ ਤੇ ਕੁਛ ਚੱਲ ਮੁੜ ਕੇ ਦੇ ਦੀਂ।
ਆਂਟੀ, ਥੋੜੇ ਬਹੁਤੇ ਵੀ ਨਹੀਂ ਨਾ ਹੈਗੇ।
ਤੇ ਕਮੇਟੀਆਂ ਦੇ ਤੇ ਦੇ ਦੋ।
ਤੇ ਕਮੇਟੀਆਂ ਵੀ ਆਂਟੀ ਦੇ ਦਿੰਦੇ, ਗਿਆ ਵਾ ਅੱਜ ਸਾਬੀ ਕੰਮ ਤੇ, ਕੋਈ ਨਹੀਂ ਸ਼ਾਮਾਂ ਨੂੰ ਲਿਆਊਗਾ ਤੇ ਮੈਂ ਤੁਹਾਨੂੰ ਸਵੇਰੇ ਫੜਾਉਂਗੀ ਥੋੜੀ ਬਹੁਤੀ ਕਮੇਟੀ।
ਵੇਖ ਲਾ, ਕਿੰਨੇ ਹੀ ਅੱਗੇ ਜਮਾ ਹੋ ਗਏ ਆ।
ਤੇ ਮੈਂ ਫਿਰ ਆਂਟੀ ਦੋ ਤਿੰਨ ਤੈਨੂੰ ਇਕੱਠੀਆਂ ਵੀ ਤੇ ਦੇ ਹੀ ਦਿੰਨੀ ਕਿਸੇ ਵੇਲੇ। ਉਹ ਨਹੀਂ ਤੁਸੀਂ ਕਦੀ ਨਾਂ ਲਿਆ ਵੀ ਇਕੱਠੀਆਂ ਵੀ ਦਿੰਨੀ, ਜਿਹੜੀ ਮੈਂ ਨਹੀਂ ਦਿੰਨੀ ਕਮੇਟੀ ਉਹਦਾ ਤੁਸੀਂ ਨਾਂ ਲੈ ਲੈਂਦੇ ਜੇ।
ਉਹ ਤੇ ਗੱਲ ਹੈ, ਇਕੱਠੀਆਂ ਜਿਹੜੀਆਂ ਦੇ ਦਿੰਦੇ, ਮੈਂ ਮੁੜ ਕੇ ਤੇ ਨਹੀਂ ਮੰਗਣ ਜਾਂਦੀ।
ਆਹੋ, ਗੱਲ ਤੇ ਸਹੀ ਆ।
ਆਹੋ, ਜੇ ਮੰਗਣ ਜਾਨੀ ਤਾਂ ਦੱਸ।
ਪਰ ਮੇਰੀ ਗੱਲ ਸੁਣ ਲੈ, ਸੂਟ ਤੇ ਮੈਂ ਲਿਆ ਈ ਤੇਰੇ ਕੋਲ ਰੱਖ, ਪਰ ਮੇਰੀ ਸੱਸ ਦੇ ਕੰਨਾਂ 'ਚ ਨਾ ਗੱਲ ਕੱਢੀਂ।
ਮੈਂ ਤਾਂ ਨਹੀਂ ਕੱਢਦੀ, ਤੇ ਜੇ ਹੋਰ ਕਿਤੇ ਪਤਾ ਲੱਗ ਗਿਆ, ਮੈਨੂੰ ਪਤਾ ਨਹੀਂ।
ਤੇ ਤੁਸੀਂ ਨਾ ਗੱਲ ਕਰਿਓ ਹਾਂ ਕਿਸੇ ਨਾਲ, ਆਪਣੇ ਢਿੱਡ 'ਚ ਵੀ ਗੱਲ ਰੱਖ ਲਿਓ।
ਨਹੀਂ, ਮੈਂ ਤਾਂ ਰੱਖ ਲੂੰਗੀ, ਤੇ ਜੇ ਸ਼ਾਇਦ ਹੋਰ ਕਿਸੇ ਨੂੰ ਪਤਾ ਲੱਗ ਗਿਆ ਹੋਏ ਤੇ?
ਹੋਰ ਕਿਸੇ ਨੂੰ ਤੁਸੀਂ ਦੱਸ ਕੇ ਆਏ ਜੇ?
ਦੱਸਿਆ ਤਾਂ ਨਹੀਂ ਕਿਸੇ ਨੂੰ ਵੀ।
ਮੈਂ ਨਾ ਤੁਹਾਨੂੰ ਆਂਟੀ ਦੋ ਤਿੰਨ ਵਾਰ ਕਰਕੇ ਪੈਸੇ ਦੇ ਦੂੰਗੀ, ਤੇ ਪਰ ਤੁਸੀਂ ਇਹ ਕਿ ਮੇਰੀ ਸੱਸ ਲਾਗੇ ਤੇ ਸਾਬੀ ਲਾਗੇ ਵੀ ਨਾ ਕਿਤੇ ਨਾਂ ਲੈ ਲਿਓ।
ਦੋ ਤਿੰਨ ਵਾਰਾਂ ਦਿੱਤਿਆਂ ਨਹੀਂ ਸੁੱਖ ਸਰਨਾ, ਮੈਂ ਵੀ ਮੁੜ ਕੇ ਸੂਟ ਲਿਆਉਣਾ ਵਾ।
ਹਾਏ ਹਾਏ ਆਂਟੀ।
ਤੂੰ ਇੱਕ ਕਰਾਰ ਕਰ।
ਕਰਾਰ ਹੋਰ ਮੈਂ ਤੁਹਾਨੂੰ ਫਿਰ ਕੀ ਕਰਾਂ, ਦੱਸਣ ਤੇ ਡਈ ਆ ਵੀ ਸ਼ਾਮਾਂ ਨੂੰ ਸਾਬੀ ਨੇ ਪੈਸੇ ਲਿਆਉਣੇ, ਥੋੜੇ ਬਹੁਤੇ ਮੈਂ ਤੁਹਾਨੂੰ ਦੇ ਦੂੰਗੀ।
ਤੇ ਉਹ ਨਾ ਸਾਬੀ ਵੀ ਪਤਾ ਕਰੂ ਵੀ ਕਿੱਥੋਂ ਕਿੱਥੇ ਗਏ ਆ, ਕਿੱਥੋਂ ਆਏ ਆ।
ਉਹ ਆਂਟੀ ਸਾਡੇ ਦੋਵਾਂ ਜੀਆਂ ਦੀ ਗੱਲ, ਉਹ ਮੈਂ ਆਪੇ ਲੈ ਲੂੰਗੀ, ਤੁਸੀਂ ਬਹੁਤੇ ਨਾ ਨਿਨਵੇਂ ਜੇ ਲਿਆ ਕਰੋ। ਤੇ ਆ ਮੈਂ ਪੈਸੇ ਤੁਹਾਨੂੰ ਸੂਟ ਦੇ ਦੇ ਦੂੰਗੀ, ਕੋਈ ਗੱਲ ਨਹੀਂ। ਤੇ ਤੁਸੀਂ ਹੁਣ ਗਾਂਹ ਨਾ ਗੱਲ ਕਰਿਓ। ਚਾਹ ਬਣਾ ਕੇ ਲਿਆਵਾਂ ਘੁੱਟ?
ਨਹੀਂ ਨਹੀਂ, ਚਾਹ ਮੈਂ ਅਜੇ ਹੁਣੇ ਪੀ ਕੇ ਆਈ ਆ।
ਅੱਛਾ, ਤੇ ਆਂਟੀ ਮੇਰੀ ਗੱਲ ਸੁਣੋ, ਉਹ ਜਿਹੜੀ ਭਲਾ ਲਾਗੇ ਜਿਹੜੀ ਰੱਜੀ, ਉਹਨੇ ਸੂਟਾਂ ਦਾ ਕੰਮ ਖੋਲ੍ਹਿਆ ਵਾ, ਘਰ ਸੂਟ ਪਏ ਆ?
ਰੱਜੀ ਕਿੰਨਾਂ ਦੀ?
ਹਾਏ ਹਾਏ, ਹਾਂ, ਇੱਧਰ ਪੁਰਾਣੀ ਗਲੀ 'ਚ ਕਿ ਹੋਰ ਕਿਹੜੀ?
ਖੋਲ੍ਹਿਆ ਹੋਣਾ ਵਾ, ਮੈਂ ਗਈ ਨਹੀਂ ਕਦੀ, ਨਾ ਕਦੀ ਮੈਂ ਉੱਥੋਂ ਲਿਆਂਦੇ ਹੀ ਆ।
ਜਾਈਂ ਹਾਂ ਭਲਾ, ਕਾਟਨ ਦੇ ਵੇਖ ਕੇ ਆਈਂ ਕਿੱਦਾਂ ਦੇ ਲਿਆਈ ਆ ਉਹ।
ਚੱਲ ਵੇਖੂੰਗੀ, ਤੇ ਜਿਹੜੇ ਅਸੀਂ ਉਹਦੇ ਕੋਲ ਲੈਣੇ, ਸਾਨੂੰ ਕਾਦੀਆਂ ਦੂਰ ਵਾ।
ਚੱਲ ਇਹ ਫਿਰ ਪਿੰਡ 'ਚ ਨਾ ਬੰਦਾ ਉਧਾਰ ਸ਼ੁਧਾਰ ਕਰ ਲੈਂਦਾ।
ਬਿਲਕੁਲ ਨਹੀਂ ਉਹਨੇ ਉਧਾਰ ਕਰਨਾ।
ਉਧਾਰ ਨਹੀਂ ਕਰਨ ਵਾਲੀ?
ਨਾ, ਉਹ ਵੀ ਕਾਦੀਆਂ ਵਾਲੇ ਵਰਗੀ ਆ।
ਅੱਛਾ, ਮੈਂ ਦੇਖਿਆ ਚੱਲ ਉਧਾਰ ਸ਼ੁਧਾਰ ਕਰ ਲੈ ਬੰਦਾ, ਇੱਕ ਦੋ ਸੂਟ ਫੜ ਲਿਆਉਂਦਾ।
ਨਾ ਨਾ, ਮੈਂ ਕਦੀ ਉਸ ਤਰ੍ਹਾਂ ਲਏ ਤੇ ਨਹੀਂ ਗੇ, ਪਰ ਉਹ ਲੋਕੀ ਆਂਹਦੇ ਉਹ ਨਹੀਂ ਉਧਾਰ ਕਰਦੀ।
ਹਾਏ, ਫਿਰ ਤੇ ਬੜੀ ਕੱਬੀ ਇਹ ਵੀ।
ਕੱਬੀ ਆ।
ਚੱਲ ਆਂਟੀ, ਮੈਂ ਚਾਹ ਬਣਾ ਕੇ ਲਿਆਵਾਂ ਘੁੱਟ ਘੁੱਟ?
ਚਾਹ ਮੈਂ ਅਜੇ ਹੁਣੇ ਸੁੱਖ ਪੀਤੀ ਆ। ਹਾਂ। ਚਾਹ ਦੀ ਨਹੀਂ ਗੀ ਲੋੜ। ਤੇ ਕੀ ਨਾਂ ਈ ਓ, ਅਜੇ ਹੁਣੇ ਆਈ ਆ ਘਰੋਂ।
ਅੱਛਾ, ਘਰੋਂ ਹੀ ਆਏ ਸੀ। ਠੀਕ ਆ, ਮੈਂ ਤਾਂ ਆਖਿਆ ਚੱਲ ਬਣਾ ਲੈਨੀ ਚਾਹ ਘੁੱਟ ਘੁੱਟ।
ਅਜੇ ਹੁਣੇ ਪੀਤੀ, ਚਾਹ ਬਹੁਤੀ ਪਚਦੀ ਵੀ ਨਹੀਂ ਗੀ।
ਸਹੀ ਗੱਲ ਆਂਟੀ, ਚਾਹ ਵੀ ਕਿਹੜੀ ਬਹੁਤੀ ਚੰਗੀ, ਗੈਸ ਹੀ ਬਣਾਉਂਦੀ ਨਖੱਤੀ।
ਤੇ ਹੁਣ ਮੇਰੀ ਗੱਲ ਸੁਣ ਸੁੱਖ, ਆ ਪੈਸੇ ਜਿਹੜੇ ਸੂਟ ਦੇ ਦੇ ਦਵੀਂ ਮੈਨੂੰ।
ਹਾਏ ਹਾਏ ਆਂਟੀ, ਦੱਸ ਮੈਂ ਮੁੱਕਰੀ, ਕਿੱਦਾਂ ਦੀ ਗੱਲ ਕਰਨ ਡਏ ਜੇ?
ਤੇ ਇਹ ਨਾ ਹੋਵੇ ਜੇ ਮੁੜ ਕੇ ਦਵੇਂ ਨਾ ਤਾਂ ਮੈਂ ਤੇਰੀ ਸੱਸ ਦੇ ਹੁੰਦਿਆਂ ਆਖਦਾ ਤੇ ਪੋਲ ਹੀ ਖੁੱਲ ਜਾਣ।
ਹਾਂ, ਗੱਲ ਨਾ ਕਿਤੇ ਕਰਿਓ, ਮੈਂ ਤੁਹਾਨੂੰ ਦੱਸਣ ਡਈ ਜੇ, ਸੱਸ ਨੂੰ ਨਾ ਦੱਸਿਓ, ਤੁਹਾਡੇ ਨਾਲ ਵੀ ਉਹਨੇ ਫਿਰ ਕਪੱਤ ਕਰਨਾ, ਤੁਹਾਨੂੰ ਪਤਾ ਵੀ ਹੈਗਾ ਕਿੱਦਾਂ ਦੀ ਆ ਉਹ।
ਹੁਣ ਕਿੱਥੇ ਗਈ ਆ ਉਹ?
ਉਹ ਗਈ ਕਿਸੇ ਦੇ ਵੱਲ, ਕੰਮ ਸੀ ਉਹਨੂੰ।
ਤੇ ਉਹ ਜੇ ਕਿਤੇ ਇਸ ਤਰ੍ਹਾਂ ਓਹਲੇ ਛੱਲੇ ਨਾ ਵੇਂਹਦੀ ਹੋਵੇ?
ਆਂਟੀ ਵੇਂਹਦੀ ਹੋਊਗੀ, ਗੇਟ ਥਾਣੀ ਆਉਣਾ, ਨਾਲੇ ਉਹ ਕਿਹੜੀ ਸਪਾਈਡਰਮੈਨ ਆ ਕਿ ਉਹਨੇ ਕੰਧਾਂ ਟੱਪ ਟੱਪ ਆ ਜਾਣਾ ਵਾ।
ਨਹੀਂ ਭੈਣਾ, ਉਹ ਚਲਾਕ ਬੜੀ ਆ, ਤੈਨੂੰ ਕੀ ਪਤਾ, ਆਂਢ ਗੁਆਂਢ ਕੋਈ ਵੇਂਹਦਾ ਹੋਊਗਾ, ਕੋਈ ਕੋਠੇ ਤੇ ਨਾ ਚੜ੍ਹੀ ਹੋਵੇ।
ਹਾਏ ਆਂਟੀ, ਹਾਂ ਗੱਲ ਕਰਕੇ ਤਾਂ ਤੁਸੀਂ ਤੇ ਮੈਨੂੰ ਵੀ ਡਰਾਤਾ। ਚੱਲ ਹਾਂ ਪਾਓ ਸੂਟ ਫਿਰ, ਮੈਂ ਵੀ ਆ ਅੰਦਰ ਰੱਖ ਆਵਾਂ।
ਪਾ ਲੈਨੀ ਆ ਤੇ ਆ ਫਿਰ ਮਨਜੀਤ ਨੂੰ ਦੇ ਆਉਣੀ ਆ।
ਚੱਲ ਦੇ ਆਓ।
ਆਹ ਤੇ ਮੁੜ ਕੇ ਮੈਂ ਆਖੂੰ ਵੀ ਇੱਕ ਹੋਰ ਤੈਨੂੰ ਮੈਂ ਲੈ ਦੂੰਗੀ।
ਚੱਲ ਲੈ ਦਿਓ ਉਹਨੂੰ, ਕੋਈ ਗੱਲ ਨਹੀਂ। ਹਾਂ, ਝੋਲੇ 'ਚ ਕੀ ਆਂਟੀ ਹੋਰ?
ਇਹ ਫੋਨ।
ਅੱਛਾ ਆਂਟੀ, ਤੁਸੀਂ ਵੀ ਟੱਚ ਫੋਨ ਰੱਖਿਆ ਵਾ?
ਹਾਂ, ਰੱਖਿਆ ਵਾ।
ਮੈਂ ਵੀ ਲੈ ਲੈਣਾ, ਮੈਨੂੰ ਵੀ ਸਾਬੀ ਨੇ ਇੱਕ ਅੱਧੇ ਦਿਨ ਤੱਕ ਲੈ ਦੇਣਾ ਫੋਨ।
ਚੱਲ ਚੰਗਾ ਵਾ।
ਆਹੋ, ਕਹਿਣ ਡਿਆ ਸੀ ਮੈਂ ਲੈ ਕੇ ਦਿੰਨਾ ਵਾ।
ਟੱਚ ਫੋਨ ਦੀ ਮੌਜ ਬੜੀ ਆ।
ਸਹੀ ਗੱਲ ਆਂਟੀ, ਕਈ ਕੁਛ ਆ ਜਾਂਦਾ।
ਘੜੀ ਵੇਖ ਵੂਖ ਲਈਦਾ ਵਾ, ਨਾਲੇ ਫੋਨ ਆਉਂਦਾ ਵਾ।
ਸਹੀ ਗੱਲ ਹੈ ਨਾ, ਕਿੰਨਾ ਕੁਛ ਆਂਟੀ ਆ ਜਾਂਦਾ ਯੂਟਿਊਬ ਜੀ ਤੇ।
ਆ ਜਾਂਦਾ ਵਾ।
ਆਹੋ।
ਹਾਂ। ਚੰਗਾ, ਫਿਰ ਮੈਂ ਹੁਣ ਜਾਵਾਂ?
ਜਾਣਾ ਕੀ, ਬਹਿ ਜਾਓ ਹਾਂ ਘੜੀ।
ਨਹੀਂ, ਚੱਲਾਂ ਹੁਣ।
ਤੇ ਨਿਆਣੇ ਵੀ ਖੇਡਣ ਡਏ, ਕਿੱਡੇ ਸੋਹਣੇ ਲੱਗਣ ਡਏ।
ਆਹੋ, ਆਵਾ ਰੌਲੀ ਜੀ ਪਾਉਣ ਡਏ ਆ ਕਿ।
ਡਏ ਆ, ਰੌਣਕ ਲੱਗੀ ਘਰ 'ਚ।
ਏਦਾਂ ਹੀ ਆ ਨਾ ਫੇਰ ਆਂਟੀ, ਹੋਰ ਕੀ।
ਕੱਲੇ ਜਾਣੇ ਦਾ ਜੀ ਨਹੀਂ ਲੱਗਦਾ।
ਤੇ ਤੂੰ ਜੋ ਆਪਣਾ ਮੁੰਡਾ ਬਾਹਰ ਘੱਲਤਾ ਆਂਟੀ, ਵਿਆਹ ਲੈਂਦੀ ਉਹਨੂੰ।
ਫੇਰ ਲੋਕੀ ਆਂਹਦੇ ਬਾਹਰ ਅੰਦਰ ਗਿਆ ਹੋਵੇ ਤਾਂ ਫੇਰ ਹੀ ਆ ਰਿਸ਼ਤੇ ਹੁੰਦੇ।
ਸਹੀ ਗੱਲ ਆਂਟੀ।
ਬਾਹਰ ਗਿਆ ਵਾ ਤਾਂ ਹੁਣ ਕਦੀ ਕਿਤੇ ਕਦੀ ਕਿਤੇ ਹੁੰਦੇ।
ਤੁਸੀਂ ਬਹੋ ਇੱਥੇ, ਮੈਂ ਸੂਟ ਲੁਕਾਵਾਂ, ਸੱਸ ਨਾ ਮੇਰੀ ਆ ਜੇ।
ਤੇ ਮੈਂ ਇੱਥੇ ਬੈਠੀ ਰਵਾਂ?
ਤੇ ਬਹਿ ਜਾਓ, ਮੈਂ ਮਾੜਾ ਜਿਹਾ ਲੁਕਾ ਕੇ ਆ ਜਾਨੀ ਆ।
ਚੱਲ ਆ ਜਾ ਫਿਰ ਛੇਤੀ।
ਤੇ ਜੇ ਜਾਣਾ ਤੇ ਫਿਰ ਚੱਲ ਜਾਓ, ਇਹ ਨਾ ਹੋਵੇ ਤੁਹਾਨੂੰ ਪੁੱਛੇ ਕੀ ਕਰਨ ਆਈ ਸੀ ਕੀ ਨਹੀਂ।
ਆਹ ਤੇ ਮੈਂ ਹੁਣ ਜਾਨੀ ਆ।
ਹਾਂ, ਚੱਲ ਜਾਓ, ਚੱਲ ਜਾਓ, ਛੇਤੀ ਚੱਲ ਜਿਓ ਫਿਰ। ਆਹੋ। ਰਾਹ 'ਚ ਵੀ ਨਾ ਦੱਸਿਓ ਕਿਸੇ ਨੂੰ ਵੀ ਮੇਰੇ ਵੱਲ ਆਏ ਸੀ। ਆਹੋ, ਜਾਓ, ਜਾਓ, ਮੈਂ ਲੁਕਾਵਾਂ ਦਵਾ ਦਵ ਸੂਟ ਅੰਦਰ।
ਮੈਂ ਸੂਟ ਕਾਹਦਾ ਦੇ ਆਈ ਆ 1500 ਰੁਪਈਏ ਦਾ? ਬੰਦਾ ਇਹਦਾ ਤੇ ਦਿਹਾੜੀਆਂ ਕਰਦਾ, ਇਹਨੇ ਪੈਸੇ ਮੈਨੂੰ ਕਿੱਥੋਂ ਦੇਣੇ ਆ? ਹੈਂ, ਦੱਸ ਹੁਣੇ ਮੈਂ ਵਿਖਾਲ, ਮੈਨੂੰ ਪਤਾ ਹੁੰਦਾ ਮੈਂ ਵਿਖਾਲਣਾ ਹੀ ਨਹੀਂ। ਵਿਖਾਲ ਤੇ ਇਹਨੇ ਸੂਟ ਮੇਰਾ ਰੱਖ ਲਿਆ, ਇਹਨੇ ਮੈਨੂੰ ਪੈਸੇ ਨਹੀਂ ਦੇਣੇ। ਅੱਗੇ ਕਮੇਟੀਆਂ ਦੇ ਨਹੀਂ ਦਿੰਦੇ, ਹੁਣ ਇਹਨਾਂ ਕਿੱਥੋਂ ਦੇਣੇ ਮੈਨੂੰ? ਮੈਂ ਤਾਂ ਬੇਵਕੂਫ ਹੀ ਨਿਕਲੀ ਆ ਜਿਹੜੀ ਇਹਨਾਂ ਦੇ ਘਰ ਨੂੰ ਚੱਲ ਗਈ ਤੇ ਵਿਖਾਲ ਆਈ। ਹਾਂ, ਮੈਨੂੰ ਪਤਾ ਹੁੰਦਾ ਮੈਂ ਨਾ ਹੀ ਵਿਖਾਲਦੀ। ਹੁਣ ਮੈਂ ਹੋਰ ਲਵਾਂਗੀ, ਫੇਰ 1500 ਖਰਚੂੰਗੀ ਤੇ ਇਹਨੇ ਚੰਗੀ ਕੀਤੀ ਓ।
ਮੈਨੂੰ ਕੂਣਾ ਨਹੀਂ ਆਉਂਦਾ। ਮੈਂ ਮੰਮੀ ਨੂੰ ਦੱਸਣ ਚੱਲੀ। ਦੱਸ, ਦੱਸੋ, ਦੱਸ ਕੇ। ਕਰਦੀ ਕੀ ਆ ਦੀਦੀ? ਮੇਰਾ ਵਾਲਾ ਨਾ ਮੰਮਾ ਕੋਲ ਜਾ ਕੇ।
ਵੀ ਸੁੱਕ ਗਏ ਆ।
ਅੰਮਾ, ਫਤਿਹ ਵੀ ਮਾਰਨ ਡਿਆ ਵਾ।
ਤੇ ਕੋਈ ਨਹੀਂ ਪੁੱਤ, ਛੋਟਾ ਵਾ ਉਹ, ਫਿਰ ਕੀ ਛੋਟਾ ਵੀਰ।
ਹਰ ਵਾਰੀ ਮੈਨੂੰ ਹੀ ਕਹਿੰਦੇ, ਉਹਨੂੰ ਕੁਛ ਕਹਿੰਦੇ ਹੀ ਨਹੀਂ ਆ।
ਤੂੰ ਵੱਡੀ ਦੀਦੀ ਆ ਨਾ, ਵੀਰੇ ਨੂੰ ਛੋਟੇ ਨੂੰ ਸਮਝਾ ਵੀ ਲਈਦਾ।
ਆ ਵੀ ਨਹੀਂ ਸਮਝਦਾ ਉਹ।
ਕੀ ਕਹਿੰਦਾ ਕੀ ਆ?
ਮਾਰਨ ਡਿਆ ਵਾ ਵੀ, ਕਹਿੰਦਾ ਮੈਂ ਤੈਨੂੰ ਚਪੇੜ ਮਾਰਨੀ ਜਾਣ ਕੇ ਹੀ। ਮੈਂ ਨਾਮ ਨੂੰ ਮੈਂ ਕੁਛ ਕਿਹਾ।
ਮਾਰਤੀ ਉਹਨੇ ਚਪੇੜ?
ਨਹੀਂ।
ਤੇ ਫੇਰ? ਉਹ ਨਹੀਂ ਕੁਛ ਕਹਿੰਦਾ, ਉਹ ਛੋਟਾ ਵਾ। ਐਦਾਂ ਨਹੀਂ ਕਰੀਦਾ ਹੁੰਦਾ, ਤੁਸੀਂ ਮਿੰਟ ਚੋਂ ਦੀ ਲੜ ਪੈਂਦੇ, ਮਿੰਟ ਚੋਂ ਦੀ ਬਾਅਦ ਚ ਇੱਕੋ ਜਿੱਕੇ। ਤੇ ਕਿਹਦੇ ਨਾਲ ਖੇਡਣਾ ਫਿਰ?
ਕੋਈ ਨਹੀਂ, ਮੈਂ ਨਹੀਂ ਖੇਡਣਾ।
ਆ ਮੁੜ ਕੇ ਜੇ ਮੈਂ ਇਹਨੂੰ ਗੁੱਸੇ ਤੇ ਮੁੜ ਕੇ ਤੂੰ ਕਹਿਣ ਡਿਆ ਆਪਣਾ ਮੇਰਾ ਭਰਾ ਵਾ, ਹੈਂ? ਜਾ ਫਤਿਹ ਨੂੰ ਆਵਾਜ਼ ਮਾਰ, ਕਹਿ ਫਤਿਹ ਆ ਵੇ ਆ। ਹਾਂਜੀ।
ਇਹ ਝੂਠ ਬੋਲ ਕੇ ਤੇ ਮੇਰੇ ਨਾਲ ਆਂਦਾ ਤੁਹਾਡੇ ਕੋਲੋਂ। ਹਾਂ, ਤੂੰ ਕਿਹਾ ਨਹੀਂ ਮੈਨੂੰ ਕਿ ਮੈਂ ਕਿਹਾ ਚਪੇੜ ਮਾਰਨੀ, ਕਿਹਾ ਨਾ?
ਕਿਹਾ ਸੀ ਫਤਿਹ ਨੇ?
ਹਾਂ, ਕਿਹਾ ਸੀ।
ਤੇ ਫਤਿਹ ਫਿਰ ਝੂਠ ਕਿਉਂ ਬੋਲਦਾ ਦੀਦੀ?
ਇਹ ਤੁਹਾਡੇ ਕੋਲ ਮੇਰੀ ਰੋਜ਼ ਰੋਜ਼ ਸ਼ਿਕਾਇਤਾਂ ਹੁੰਦੀਆਂ।
ਤੇ ਤੂੰ ਫਿਰ ਰੋਜ਼ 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 ਚੱਲ ਦੀਦੀ ਕੋਲ ਸੌਰੀ ਮੰਗ, ਕਹਿ ਦੀਦੀ ਸੌਰੀ।
ਇਹ ਮੈਨੂੰ ਮਾਰਦੀ ਆ, ਚਪੇੜਾਂ ਮਾਰਦੀ ਆ।
ਕਿੱਥੇ ਚਪੇੜਾਂ ਮਾਰੀਆਂ? ਉਹ ਕਹਿੰਦੀ ਫਤਿਹ ਕਹਿੰਦਾ ਵਾ।
ਮਾਰਦੀ ਆ।
ਕਿ ਸੀਰਤ ਮਾਂ।
ਜਦੋਂ ਮੈਂ ਇਹਦਾ ਖੇਡਦਾ ਰੋਣ ਲੱਗ ਪੈਂਦੀ ਆ।
ਕਿਦੋਂ ਰੋਂਦੀ ਆ? ਚੱਲ ਸੌਰੀ ਮੰਗ, ਕਹਿ ਦੀਦੀ ਸੌਰੀ।
ਰੋਂਦੀ ਆ।
ਮੈਂ ਕਿਹਾ ਫਤਿਹ ਵੀਰ ਸੌਰੀ ਕਹਿ ਦੀਦੀ ਨੂੰ। ਮੈਂ ਫਿਰ ਇੱਕ ਛੱਡ ਦੇਣੀ, ਏਦਾਂ ਨਹੀਂ ਕਹੀ ਜਾਂਦਾ।
ਮਾਰਦੀ ਮੈਨੂੰ।
ਨਹੀਂ ਮਾਰਦੀ। ਚੱਲ ਸੀਰਤ ਤੂੰ ਵੀ ਵੀਰੇ ਨੂੰ।
ਮਾਰਦੀ ਮੈਨੂੰ। ਤੂੰ ਮਾਰਦਾ।
ਚੌਣਿਆ ਲੜੋ ਨਾ।
ਮਾਰਦੀ ਤੂੰ।
ਸੌਰੀ ਕਹਿ, ਚੱਲ ਸੀਰਤ ਤੂੰ ਵੀ ਵੀਰੇ ਨੂੰ ਸੌਰੀ ਕਹਿ। ਤੂੰ ਵੀ ਕਹਿ ਦੀਦੀ ਸੌਰੀ। ਮੁੜ ਕੇ ਨਹੀਂ ਲੜਨਾ, ਚਲੋ ਇਕੱਠੇ ਹੋ ਕੇ ਖੇਡੋ, ਚਲੋ ਬਾਹਰ।
ਖੇਡੋ ਬਾਹਰ ਜਾ। ਵੇਖ ਲਾ, ਫੇਰ ਇੱਕੋ ਜਿੱਕੇ ਹੋ ਗਏ ਆ। ਤੇ ਜਿੰਨੂੰ ਮੈਂ ਇੱਕ ਜਾਣੇ ਨੂੰ ਮਾਰ ਦਿੰਦੀ ਨਾ, ਤੇ ਉਹਨੇ ਮੂੰਹ ਬਣਾ ਲੈਣਾ ਸੀ ਮੇਰੇ ਨਾਲ। ਮਿੰਟ ਚੋਂ ਦੀ ਸੁਲ੍ਹਾ ਤੇ ਮਿੰਟ ਚੋਂ ਦੀ ਲੜਾਈ ਇਹਨਾਂ ਨਿਆਣਿਆਂ ਦੀ। ਹੱਦ ਹੀ ਆ, ਇਹ ਵੀ ਕੀ ਕਰਦੇ ਆ। ਹੁਣੇ ਮੈਂ ਇਹਨਾਂ ਦੀ ਵੇਖ ਲਾ ਸੁਲ੍ਹਾ ਕਰਾਈ, ਵੇਖੀਂ ਫੇਰ ਲੜ ਕੇ ਇਹਨਾਂ ਨੇ ਮੇਰੇ ਵੱਲ ਆ ਜਾਣਾ। ਅੱਜ ਛੁੱਟੀ ਕਾਹਦੀ ਆ? ਇਹਨਾਂ ਨੇ ਤੇ ਅੱਤ ਹੀ ਚੁੱਕੀ ਨਿਆਣਿਆਂ ਨੇ।
ਇੰਨਾ ਚੰਗਾ ਵਾ ਮੁੰਡਾ ਪੱਠੇ ਕੁਤਰ ਗਿਆ ਸੀ, ਹੁਣ ਅੰਦਰੇ ਪਾ ਦਿੰਨੀ ਆ। ਟਾਈਮ ਤੇ ਹੋਇਆ ਹੀ ਆ ਅੰਦਰ ਬੰਨ੍ਹਣ ਦਾ। ਜੇ ਕੁਤਰ ਕੇ ਵੀ ਨਾ ਜਾਂਦਾ, ਕਿਸੇ ਦੇ ਘਰ ਵੀ ਚੱਲ ਜਾਓ ਨਾ, ਘੜੀ ਲੱਗ ਹੀ ਜਾਂਦੀ ਆ ਉੱਥੇ। ਮੈਨੂੰ ਪਤਾ ਹੁੰਦਾ ਤੇ ਮੈਂ ਪਹਿਲਾਂ ਪਾ ਜਾਂਦੀ। ਗਾਈਂ ਭੁੱਖੀ ਆ, ਉਹਨੇ ਆਉਂਦੇ ਨੇ ਬੋਲਣ ਡੈ ਪੈਣਾ, "ਮੰਮੀ ਪੱਠੇ ਨਹੀਂ ਪਾਏ।" ਇਸੇ ਕਰਕੇ ਤੇ ਮੈਂ ਕੁਤਰ ਕੇ ਗਿਆ ਹਾਂ। ਇਹਦੇ ਚ ਵੀ ਨਾ ਰੱਜ ਕੇ ਨਹੀਂ ਗਾਈਂ ਕੋਲ ਪੱਠੇ ਖਾਧੇ ਜਾਂਦੇ। ਸਾਬੀ ਨੂੰ ਕਹਿੰਨੀ, ਸਾਬੀ, ਦਿਹਾੜੀ ਦਿਹੂੜੀ ਲਾ ਕੇ ਨਾ ਤੇ ਖੁਰਲੀ ਬਣਾ ਇਹਦੀ ਇੱਕ, ਭਾਵੇਂ ਕੱਚੀ ਬਣਾ ਲਈਏ। ਉਹਨੂੰ ਤੇ ਵਿਚਾਰੀ ਨੂੰ ਚੱਜ ਨਾਲ ਪਾਉਣਾ ਹੀ ਆ। ਦੁੱਧ ਮੁੱਲ ਲਵਾਂਗੇ ਤੇ ਕਿੱਥੇ ਗੱਲ ਜਾਣੀ ਆ। ਖਰਚਾ ਤੇ ਰੋਟੀ ਦਾ ਨਹੀਂ ਪੂਰਾ ਹੁੰਦਾ ਤੇ ਦੁੱਧ ਦਾ ਕਿੱਥੋਂ ਕਰਨਾ। ਨੀ ਮੁੰਡਾ ਕਿੱਦਾਂ ਸਾਹੋ ਸਾਹੀ ਹੋਇਆ, ਕਿੱਦਾਂ ਰੋਣ ਡਿਆ, ਕਿਉਂ ਰਵਾਇਆ ਇਹਨੂੰ?
ਉਹ ਦੋਵੇਂ ਲੜ ਪਏ ਮੰਮੀ ਫੇਰ, ਮਿੰਟ ਚ ਆਉਂਦੀ ਆ ਲੜ ਪੈਂਦੇ ਆ, ਮਿੰਟ ਚ ਆਉਂਦੀ ਫੇਰ ਸੁਲ੍ਹਾ ਹੋ ਜਾਂਦੀ ਇਹਨਾਂ ਦੀ।
ਤੂੰ ਓਦਾਂ ਕੁੜੀ ਭੂਏ ਬੜੀ ਚੜ੍ਹਾਈ ਆ।
ਉਹ ਨਹੀਂ ਮੰਮੀ, ਭੂਏ ਚੜ੍ਹਾਈ ਕੋਈ ਨਹੀਂ, ਨਿਆਣੇ ਇਦਾਂ ਹੀ ਕਰਦੇ ਹੁੰਦੇ ਆ।
ਪੁੱਤ, ਮਾਰਿਆ ਤੈਨੂੰ? ਕਿੰਨੇ ਮਾਰਿਆ ਵਾ? ਜੱਪ ਕਾ ਚਲ ਗਿਆ, ਆਪਾਂ ਨਹੀਂ ਜਾਣਾ ਕਿਸੇ ਦੇ ਘਰ ਵੀ। ਜਾ ਚੱਲ ਜਾ ਫਿਰ, ਜਾ ਚੱਲ ਜਾ, ਜਾ ਚੱਲ ਜਾ, ਜਾ ਦੌੜ ਜਾ, ਜਾ ਚੱਲ ਜਾ ਮੇਰਾ ਪੁੱਤ।
ਆ ਜਾਂਦੀ, ਚੱਲ ਕੋਈ ਆ ਜਾਂਦੀ ਪੁੱਤ, ਉਹ ਵੀ ਫਿਰ ਦੀਦੀ ਨਾਲ ਗਈ ਹੈ ਨਾ।
ਆ ਜਾਂਦੀ ਆ।
ਤੂੰ ਵੀ ਚੱਲ ਜਾ, ਜਾ ਚੱਲ ਜਾ। ਹੈਂ?
ਜਾ ਚੱਲ ਜਾ ਪੁੱਤ।
ਚੱਲ ਖੇਡ ਲੈ ਇੱਥੇ, ਇੱਥੇ ਖੇਡ ਲੈ, ਜਾ ਅੰਦਰੋਂ ਖਿਡੌਣੇ ਲੈ ਆ।
ਸੁੱਖ।
ਮੰਮੀ, ਆ ਵੇਖੋ, ਨਿਆਣੇ ਵਿਚਾਰੇ ਦੀ ਪੈਂਟਾਂ ਵੀ ਉੱਚੀਆਂ ਹੋਈਆਂ, ਇਹ ਵੀ ਕੱਪੜੇ ਲਿਆ ਕੇ ਦੇਣ ਵਾਲੇ ਇਹਨਾਂ ਦੇ।
ਕੱਪੜੇ ਤੇ ਲਿਆ ਕੇ ਦੇਣ ਵਾਲੇ ਵੱਖਰੀ ਗੱਲ ਆ, ਜਿਹੜੇ ਹੈਗੇ ਆ ਉਹ ਸਕੂਲ ਵਾਲੀਆਂ ਵਰਦੀਆਂ ਚੁੱਕ ਲੈਂਦੀਆਂ। ਹੁਣ ਸ਼ਾਮਾਂ ਪੈ ਗਈਆਂ, ਨਿਆਣਿਆਂ ਨੇ ਸਕੂਲੇ ਨਹੀਂ ਜਾਣਾ?
ਬਸ ਲਾਹੁਣ ਲੱਗੀ ਸੀ ਮੰਮੀ ਕੱਪੜੇ ਹੀ ਮੈਂ, ਤੇ ਨਾਲੇ ਮੈਂ ਕਹਿਣ ਡਈ ਆਲੂ ਬੈਂਗਣ ਮੈਂ ਕੱਟ ਲਏ, ਤੜਕਾ ਲਾ ਦੋਗੇ ਤੁਸੀਂ?
ਤੂੰ ਨਹੀਂ ਲਾਏਂਗੀ ਤੜਕਾ?
ਹਾਏ, ਤੜਕਾ ਲਾ ਲਓ ਹਾਂ, ਤੁਸੀਂ ਸਾਰਾ ਦਿਨ ਵਿਹਲੇ ਹੀ ਰਹਿੰਦੇ ਜੇ, ਤੜਕਾ ਲਾ ਲੋਗੇ ਤੇ ਫਿਰ ਕੀ ਆ, ਮੈਂ ਨਿਆਣਿਆਂ ਦੇ ਕੱਪੜੇ ਲਾਹ ਕੇ ਜੋੜ ਕੇ ਰੱਖ ਲੈਨੀ ਆ।
ਸਬਜ਼ੀ ਤੂੰ ਧਰ ਲਾ, ਮੈਂ ਤੇ ਉਹ ਪੱਠੇ ਪਾ ਕੇ ਹਟੀ ਆ ਜੇ, ਉਹ ਗਾਈਂ ਥੱਲੇ ਝਾੜੂ ਮਾਰਨ ਵਾਲਾ ਵਾ ਜੇ।
ਤੇ ਝਾੜੂ ਹੁਣ ਸਵੇਰੇ ਮਾਰ ਲਿਓ ਕਿ ਹੁਣ ਉਹਨੇ ਤੇ ਸੌਣਾ ਹੀ ਆ, ਪੈਣਾ ਹੀ ਆ, ਹੁਣ ਉਹਨੇ ਕੀ ਕਰਨਾ ਹੁਣ ਅੱਧੀ ਰਾਤ?
ਆਪ ਤੇ ਰਜਾਈਆਂ ਲੈ ਲੈਂਦੀਆਂ ਵਾ, ਉਹਦੇ ਥੱਲੇ ਥਾਂ ਸੁੱਕਾ ਕਰਨਾ ਨਹੀਂ ਦੱਸ।
ਆਉਂਦੀ ਆ ਪੁੱਤ, ਆਉਂਦੀ ਆ। ਕਿੰਨਾ ਕੁ ਮੰਮੀ ਤੁਸੀਂ ਬਸ ਬਹਾਨੇ ਹੀ ਨਾ ਲੱਭਿਆ ਕਰੋ ਬਸ। ਕਿਤੇ ਸਬਜ਼ੀ ਨੂੰ ਤੜਕਾ ਨਾ ਲਾਉਣਾ ਪੈ ਜਾਏ ਮੈਨੂੰ। ਸਾਰਾ ਕੰਮ ਮੇਰੇ ਹੱਡਾਂ ਚੋਂ ਹੀ ਲੰਘਾਇਆ ਕਰੋ।
ਬਹੁਤ ਕੰਮ ਕਰਦੀ ਐ, ਤੈਨੂੰ ਇੰਨਾ ਵਾ ਵੀ ਬਣੀ ਬਣਾਤੀ ਮਿਲ ਜੇ ਮੈਨੂੰ ਮੰਜੀ ਤੇ।
تے تہاڈے نال ای پھڑی سی، اینا چر چاہ پیندیاں لگدا ہوندا۔ پیو، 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 کرو پترو کول۔ چاہ پانی جوگا تے کر لیا کرو۔
لو پی۔
میرے کانڈی تے پھڑا دے۔ ڈولھنی تھوڑی اے۔
پی لئی آ، لو۔
رکھو جی۔ رکھ، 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 رکھ۔
آ لو۔
رکھ میرا ویر، رکھ۔ لے، لے، لے۔ ہن میں کم کراں کہ نہ؟
نہیں، نہیں، کرو، میں لیاؤنا ہور۔
ایویں کری جانا، ہن ایتھے تے ہو گیا۔ توں پرے ہو جا، کرنا تے اوہنے۔
پا لو تھوڑا جیہا ہور۔
ہاں، ہاں، پا لو، پا لو۔ ہاں، چنگی طرح گھل جے جیہڑا۔ اوہ سیمنٹ دی لیس ودھ جاندی اے۔
ہاں۔
لا دے، لا دے، ساپ وی لا دے۔ ہاں، لا دے۔
آہ کر کے آپاں ہور بنا لئیے۔
توں دو بالٹے، ہاں، دو بالٹے بنا۔ توں لے پت دو بالٹے، اوہنوں اوتھے مودھا کر دے۔ گھل گیا، گھل گیا، گھل گیا، چھیتی، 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 میں ہتھ ماریا کر۔ وال تے چنگی لاؤنی نا، مڑ کے مستری نوں گالاں کڈھدے ہو کہ بڑی چھیتی پاؤندا۔
نہیں، نہیں، کوئی گل نہیں۔
کوئی نہیں، نکل جانا تے کوئی نہیں، فیر کی۔
کی آ وی پت؟ میری گل سن، دیدیاں نوں کھیڈ لین دے، ਮੇਰੀ ਗੱਲ ਸੁਣ ਇੱਧਰ। اوہ ਦੀਦੀ وانڈھے آئی، فیر اوہنے چل جانا۔ میں اپنے پت نوں میگی بنا کے دینی آں۔ سیرت تے اودھر گئی، آپے اوہنوں ملنی نہیں۔ آپاں ماں پت کھانے بنا کے۔ بنائیے میگی؟ کی کھانا فیر؟ پت، اوہ دیدیاں ਕੁੜੀਆਂ ਕੁੜੀਆਂ ਖੇਡਦੀਆਂ، اوہناں نال توں کی کرن نوں کھیڈنا وا؟ توں اوہناں دے بھانڈے سٹ دینا فیر۔ سٹدا وا۔ چل آ، میں اپنے پت نوں ਮੈਗੀ ਬਣਾ ਕੇ ਦੇਵਾਂ۔ ਆ ਮੈਗੀ ਬਣਾ ਕੇ ਖਾਈਏ۔ ਆ ਵੀ فیر ਮੈਂ کٹنا ای او۔ فتح ویر، آکھے ਵੀ لگی دا ہوندا وا۔ میں نہیں اوہ کسے دے گھر وی جانا۔ نا، تیری دادی غصے ہوندی مینوں۔ مڑ کے تیری دادی مینوں کہندی گلاں کرنیاں ای اوہنے۔ توں اپنی مما نوں ਗੱਲਾਂ کراؤنیاں دادی کولوں؟ کراؤں گا؟ ਗੱਲਾਂ کراؤں گا اپنیاں مما نوں دادی کولوں؟
ਪੁੱਤ ਮੇਰੇ ਬੈਠੇ ਆ। ਸਤਿ ਸ੍ਰੀ ਅਕਾਲ ਪੁੱਤ, ਠੀਕ ਆ?
ਹਾਂਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ? ਠੀਕ ਆ? ਕੀ ਕਰਨ ਡਿਆ ਸੀ? ਕੌਣ ਮਾਰਦਾ ਸੀ? ਸੀਰਤ ਮਾਰਦੀ ਸੀ। ਸੀਰਤ, ਤੂੰ ਮਾਰਦੀ ਆ ਵੀਰ ਨੂੰ?
ਝੂਠ ਬੋਲਣ ਡਿਆ, ਅੱਗੇ ਦੱਸ ਕੇ ਦਿਆ ਮੈਂ ਨਾ ਮੰਮੀ ਨੂੰ ਵੀ।
ਜੱਪ ਘਰ ਚਲ ਗਈ ਸੀ ਤੇ ਤੁਸੀਂ ਰੋਣ ਡੇ ਸੀ। ਅੱਛਾ, ਮੰਮਾ ਕਿੱਥੇ ਆ?
ਆ ਵੇਖੋ, ਇੱਥੇ ਹੀ ਆ, ਮੈਂ ਕਿੱਥੇ ਚਲ ਜਾਣਾ, ਪਾਣੀ ਲੈਣ ਗਈ ਸੀ ਤੁਹਾਡੇ ਵਾਸਤੇ।
ਅੱਛਾ।
ਹੋਰ ਕਿੱਥੇ ਚਲ ਜਾਣਾ ਮੈਂ? ਆਉਂਦੇ ਆ ਨਿਆਣੇ ਸ਼ਿਕਾਇਤਾਂ ਪਾਪਾ ਨੂੰ।
ਆ ਵੇਖ ਲੈ, ਫੇਰ ਕਹਿਣ ਡਿਆ ਵਾ।
ਚੱਲ ਕੋਈ ਗੱਲ ਨਹੀਂ, ਤੂੰ ਵੀ ਅੱਗੇ ਚੱਲ ਗਈ ਹੈ ਤੇ ਮੁੰਡੇ ਨੂੰ ਨਾਲ ਲੈ ਜਿਆ ਕਰ ਹਾਂ ਸੀਰਤ।
ਮੈਂ ਨਹੀਂ ਬਹਿੰਦਾ ਨਹੀਂ ਕਿਸੇ ਤੇ।
ਹੈਂ?
ਇਹ ਨਹੀਂ ਬਹਿੰਦਾ।
ਕੰਮ ਤੇ ਵਧੀਆ ਰਿਹਾ। ਚਾਹ ਬਣਾਵਾਂ ਘੁੱਟ, ਪੀਣੀ ਜੇ?
ਆਹੋ, ਠੀਕ ਰਿਹਾ ਕਿ।
ਚਾਹ?
ਚਾਹ ਪੀਣੀ ਆ, ਪਹਿਲਾਂ ਮੈਂ ਮੂੰਹ ਹੱਥ ਧੋ ਲਾਂ, ਫੇਰ ਪੀਨਾ ਵਾ। ਮੰਮੀ?
ਮੰਮੀ ਵੀ ਉਹ ਵੇਖੋ ਅੰਦਰ ਹੀ ਆ, ਮੰਮੀ ਨੇ ਕਿੱਥੇ ਜਾਣਾ। ਚੱਲ ਧੋ ਲੋ ਫਿਰ ਮੂੰਹ ਹੱਥ, ਮੈਂ ਚਾਹ ਬਣਾਦਾਂ ਘੁੱਟ।
ਠੀਕ ਆ।
ਹਾਂ, ਚਾਹ ਬਣਾ। ਉੱਠੋ, ਮੇਰੀ ਗੱਲ ਸੁਣੋ ਨਾਲੇ। ਪੈਸੇ ਮਿਲੇ ਅੱਜ ਕੰਮ ਤੋਂ ਤੁਹਾਨੂੰ?
ਆਹੋ, ਮਿਲੇ ਆ।
ਲਿਆਓ ਦੋ ਫਿਰ।
ਆਹ ਲੈ, 500 ਰੁਪਈਆ ਈ ਓ। ਹਾਂ। 100 ਰੁਪਈਆ ਮੈਂ ਵੱਧ ਲੈਣ ਤਾ ਉਹਦੇ ਕੋਲੋਂ, ਉਦਾਂ 400 ਮਿਲਦਾ ਵਾ। ਤੇ ਹਿਸਾਬ ਨਾਲ ਖਰਚੀਂ, ਇਹਨਾਂ ਨੂੰ ਰੱਖ, ਮੁੰਡੇ ਦੀਆਂ ਫੀਸਾਂ ਜਾਣ।
ਤੇ ਕੋਈ ਗੱਲ ਚੁੱਪ ਕਰ ਜਾਓ, ਮੈਂ ਹਿਸਾਬ ਨਾਲ ਹੀ ਵਰਤੂੰਗੀ।
ਤੇ ਸਕੂਲੇ ਜਾਵੇ ਵਿਚਾਰਾ।
ਮੰਮੀ ਨੂੰ ਨਾ ਦੱਸਿਓ ਵੀ ਤੁਹਾਨੂੰ ਅੱਜ ਪੈਸੇ ਮਿਲ ਗਏ ਸੀ, ਚੰਗਾ?
ਤੇ ਮੰਮੀ ਨੇ ਤਾਂ ਪੁੱਛਣਾ ਹੀ ਆ।
ਤੇ ਕਿਉਂ?
ਪਰ ਚੱਲ ਮੈਂ ਨਹੀਂ ਦੱਸਦਾ, ਸਾਂਭ ਕੇ ਰੱਖੀਂ।
ਸਾਂਭੇ ਹੀ ਆ, ਦੱਸ ਅੱਗੇ ਮੈਂ ਸੁੱਟਦੀ ਫਿਰਦੀ ਆ ਗਲੀਆਂ ਵਿੱਚ। ਤੁਸੀਂ ਮੰਮੀ ਨੂੰ ਇਹੀ ਕਿਹੋ ਵੀ ਅੱਜ ਨਹੀਂ ਮਿਲੇ, ਚੰਗਾ?
ਚੰਗਾ।
ਹਾਂ, ਠੀਕ ਹੈ।
ਮੈਂ ਵੀ ਧੋਵਾਂ ਮੂੰਹ ਹੱਥ।